ਆਪਾਂ ਪਹੁੰਚ ਚੁੱਕੇ ਹਾਂ ਪ੍ਰਯਾਗਰਾਜ ਜੰਕਸ਼ਨ ਤੇ। ਤੁਸੀਂ ਵੇਖੋ ਕਿੰਨੀ ਵੱਡੀ ਗਿਣਤੀ 'ਚ ਇੱਥੇ ਲਗਾਤਾਰ ਜਿਹੜੇ ਸ਼ਰਧਾਲੂ ਆ ਸੰਗਮ 'ਚ ਇਸ਼ਨਾਨ ਕਰਨ ਪਹੁੰਚ ਰਹੇ ਆ ਜੀ। ਤੇ ਜਦੋਂ ਤੁਸੀਂ ਇਹ ਜੰਕਸ਼ਨ 'ਚ ਬਾਹਰ ਨਿਕਲੋਗੇ ਤਾਂ ਇੱਥੇ ਇੱਕ ਰੇਲ ਕੋਚ ਰੈਸਟੋਰੈਂਟ ਵੀ ਬਣਿਆ, ਤਾਂ ਕਿ ਖਾਣ ਪੀਣ ਦਾ ਵੀ ਹੋ ਸਕੇ ਪ੍ਰਬੰਧ। ਇਸ ਤਰ੍ਹਾਂ ਲੱਗਦਾ ਵੀ ਭੀੜ ਅੱਗੇ ਨਾਲੋਂ ਵੱਧ ਚੁੱਕੀ ਆ।
ਕੁੰਭ ਮੇਲੇ 'ਚ ਸਮਾਪਤ ਹੋਣ 'ਚ ਸਿਰਫ ਦੋ ਦਿਨ ਬਾਕੀ ਰਹਿ ਚੁੱਕੇ ਹਨ ਅਤੇ ਪਰੰਤੂ ਭੀੜ ਇਹ ਹਜੇ ਵੀ ਉਵੇਂ ਹੀ ਹੈ। ਲੋਕ ਲਗਾਤਾਰ ਇੱਥੇ ਵੱਡੀ ਗਿਣਤੀ 'ਚ ਪਹੁੰਚ ਰਹੇ ਆ, ਕਿਉਂਕਿ ਲਾਸਟ ਦਿਨ ਹੋਣ ਕਰਕੇ ਭੀੜ ਹੋ ਸਕਦਾ ਹੋਰ ਜ਼ਿਆਦਾ ਵੱਧ ਜਾਵੇ। ਇਸ ਕਰਕੇ ਪ੍ਰਸ਼ਾਸਨ ਪੂਰੀ ਮੁਸਤੈਦੀ 'ਚ ਕੰਮ ਕਰ ਰਿਹਾ ਵੀ ਕੋਈ ਅਣਸੁਖਾਵੀਂ ਘਟਨਾ ਨਾ ਵਾਪਰੇ, ਕੋਈ ਭਗਦੜ ਵਰਗੀ ਜਾਂ ਪਹਿਲਾਂ ਜੋ ਘਟਨਾ ਵਾਪਰ ਚੁੱਕੀਆਂ ਉਹਨਾਂ ਤੋਂ ਸੁਚੇਤ ਆ। ਬਾਕੀ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ।